ਹਾਂ ਜੀ ਹਾਂ ਜੀ ਪਤਾ ਨਹੀਂ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੋੜੀ ਆਵਾਜ਼ ਘੱਟ ਕਰ ਇੱਕ ਵਾਰੀ ਆਵਾਜ਼ ਘੱਟ ਕਰ ਆਜਾ ਦਾ ਐਗਜ਼ੈਕਟਿਵ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਭਾਈ ਰਾਮ ਸਿੰਘ ਜੀ ਜਿਹੜੇ ਲੰਬਾ ਅਰਸਾ ਬਹੁਤ ਸਤਿਕਾਰਯੋਗ ਸੰਤ ਬਾਬਾ ਕਰਤਾਰ ਸਿੰਘ ਜੀ ਪਿੰਡਰਾਵਾਲੇ ਉਹਨਾਂ ਦੇ ਨਾਲ ਬਤੌਰ ਕੀਰਤਨ ਦੀਆਂ ਸੁਭਾਵਾਂ ਦਮਨਵੀ ਟਕਸਾਲ ਚ ਲਮਾਉਂਦੇ ਰਹੇ ਸੰਘਰਸ਼ ਵਿੱਚ ਵੀ ਲੰਮਾ ਸਮਾਂ ਜੇਲ੍ਹ ਕੱਟੀ ਉਹ ਕੱਲ ਸਾਡੇ ਤੋਂ ਵਿਛੜ ਗਏ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਟ ਕੀਤੇ ਗਏ ਦੂਸਰਾ ਸਰਦਾਰ ਜਗਜੀਤ ਸਿੰਘ ਬਰਾੜ ਜਿਹੜੇ ਮੇਰਨਾ ਵੀ ਮੈਂਬਰ ਰਹੇ ਐਡਵੋਕੇਟ ਫਰੀਦਕੋਟ ਤੋਂ ਉਹਨਾਂ ਦਾ ਵੀ ਸ਼ੋਕ ਮਤਾ ਸੀ ਦੂਸਰਾ ਕਿਉਂਕਿ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਹੁੰਦੀ ਹੈ ਇਸ ਵਾਰ ਵੀ 3 ਨਵੰਬਰ ਨੂੰ ਉਪਦੇਧਾਰਾਂ ਦੀ ਤੇ ਪ੍ਰਧਾਨ ਦੀ ਜਿਹੜੀ ਆ ਉਹ ਚੋਣ ਹੋਊਗੀ 3 ਨਵੰਬਰ 2025 ਨੂੰ ਤੇ ਅੱਜ ਦਾ ਅਬਜੈਕਟਿਵ ਦੀ ਇਹ ਪਿਛਲੇ ਸਾਲ ਦੀ ਲਾਸਟ ਮੀਟਿੰਗ ਸੀ। ਸੋ ਸਾਰੇ ਉਧੇਦਾਰਾਂ ਦੀ ਚੋਣ 3 ਨਵੰਬਰ ਨੂੰ ਹੋਊਗੀ। ਉਹ ਤੋਂ ਇਲਾਵਾ ਕਿਉਂਕਿ ਪਿਛਲਾ ਸਮਾਂ ਤੁਸੀਂ ਦੇਖਿਆ ਸਾਰਾ ਹੜਾਂ ਦਾ ਪ੍ਰਕਰੋਪ ਰਿਹਾ। ਉਹਦੇ ਵਿੱਚ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਵੀ ਤੇ ਹੁੰਜ ਵੀ। ਅਸੀਂ ਪੰਜ ਜਿਹੜੇ ਸੈਂਟਰ ਸਥਾਪਿਤ ਕੀਤੇ ਆ ਮਾਲੀ ਸਹਿਤਾ ਗੁਰਦੁਆਰੇ ਸਹਿਮਾਨਾਂ ਦੀ ਤੇ ਕਾਣਕ ਦੇ ਬੀਜ ਲੈਣ ਲਈ। ਉਹ ਡੇਰਾ ਬਾਬਾ ਨਾਨਕ ਬਾਬਾ ਬੁੜਾ ਜਦਾਸਤਾਨ ਰਮਦਾਸ ਉਸੇ ਤਰਜ਼ ਦੇ ਉੱਤੇ ਸਾਡੇ ਜਾਮਨੀ ਸਾਹਿਬ ਗੁਰਦੁਆਰਾ ਸ਼੍ਰੀ 베ਰ ਸਾਹਿਬ ਗੁਰਦੁਆਰਾ ਤੇ ਇਸੇ ਤਹਿਤ ਡੇਰਾ ਬਾਬਾ ਨਾਨਕ ਇਹ ਪੰਜ ਸੈਂਟਰ ਅਸੀਂ ਸਥਾਪਿਤ ਕੀਤੇ ਆ ਜਿੱਥੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਕਣਕ ਦਾ ਬੀਜ ਉਹਨਾਂ ਨੂੰ ਚਾਹੀਦਾ ਉਹ ਸਰਪੰਚ ਤੋਂ ਤਸਦੀਕ ਕਰਾ ਕੇ ਉੱਥੇ ਲਿਸਟਾਂ ਦੇ ਜਾਣ। ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਨਾਲ ਬਵਾਸਤਾ ਸਾਰਾ ਜਿਹੜਾ ਆ ਰਾਬਤਾ ਰੱਖਿਆ ਆ। ਫਿਰ ਉਹਦੇ ਵਿੱਚ ਪੇ ਕੁਆਲਟੀ ਆ ਚਾਹੀਦੀ ਆ ਤਿੰਨ ਤਰ੍ਹਾਂ ਦੀਆਂ ਕੁਆਲਟੀਆਂ ਦੱਸੀਆਂ ਸੀਗੀਆਂ। ਕਿਉਂਕਿ ਬਜਾਈ ਹੁਣ ਸ਼ੁਰੂ ਹੋ ਜਾਣੀ ਕਣਕ ਦੀ। ਨਿਮਰਤਾ ਸਹਿਤ ਅਸੀਂ ਇਸ਼ਤਿਹਾਰ ਵੀ ਦੇਾਂਗੇ। ਕੇ 10 ਏਕੜ ਤੋਂ ਘਟ ਵਾਲੇ ਕਾਨਕ ਦਾ ਬੀਜ ਜਿਹੜਾ ਉਹਨਾਂ ਨੂੰ ਫ੍ਰੀ ਆਫ ਕਾਸਟ ਮੁਹੱਈਆ ਕਰਾਈ ਜਾਊਗਾ ਇਹ ਪੰਜਾਂ ਥਾਂਾਂ ਦੇ ਉੱਤੇ ਉਹਦੇ ਨਾਲ ਦੀ ਨਾਲ ਜਿਹੜੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਪਾਣੀ ਇੱਕ ਵਾਰੀ ਨਿਕਲ ਗਿਆ ਚਾਹੇ ਰੰਗ ਰੋਗ ਨੇ ਆ ਚਾਹੇ ਨੀਆਂ ਨੂੰ ਕੋ ਨੁਕਸਾਨ ਹੋਇਆ ਉਹ ਵੀ ਲਿਖਤਾਂ ਤੁਰੰਤ ਅਸੀਂ ਪ੍ਰਚਾਰਕਾਂ ਦੀਆਂ ਵੀ ਡਿਊਟੀਆਂ ਲਾਈਆਂ ਉਹਨਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਆ ਉਹ ਮਰਹਮਤ ਲਈ ਪੇਂਟ ਕਰ ਲਈ ਜਾਂ ਹੋਰ ਕਾਰਜਾਂ ਲਈ ਜਿਹੜਾ ਆ ਉਹ ਤੁਰੰਤ ਮਹੱਈਆ ਕਰਵਾਇਆ ਜਾਊਗਾ ਸੋ ਜਿਹਨਾਂ ਨੇ ਵੀ ਫਸਲਾਂ ਨੁਕਸਾਨੀਆਂ ਗਈਆਂ ਕਣਕ ਦੇ ਬੀਜ ਉਹਨਾਂ ਨੂੰ ਉਹ ਤੁਰੰਤ ਇਹਨਾਂ ਸੈਂਟਰਾਂ ਤੇ ਸੰਪਰਕ ਕਰ ਲੈਣ ਤਾਂ ਕਿ ਸਮੇਂ ਸਿਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੀਜ ਦਾ ਪ੍ਰਬੰਧ ਕਰ ਸਕੇ ਤੇ ਸਮੇਂ ਦੇ ਵਿੱਚ ਹੀ ਇਹ ਆਪਣਾ ਜਿਹੜਾ ਆ ਉਹ ਬਜਾਈ ਵੀ ਕਰ ਸਕਣ ਨਾਲ ਜਿੱਥੇ-ਜਿੱਥੇ ਕਿਤੇ ਡੀਜ਼ਲ ਦੀ ਲੋੜ ਆ ਉਹ ਵੀ ਆਪਣਾ ਸਾਰਾ ਲਿਸਟਾ ਬਣਾ ਕੇ ਦੇ ਦੇਣ ਤਾਂ ਕਿ ਕਿਸੇ ਦੀ ਫਸਲ ਜਿਹੜੀ ਆ ਉਹ ਵਹਾਈਖ ਹੁਣ ਉਹ ਨਾ ਰਹਿ ਜਾਏ ਸੋ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡੀ ਮੇਨ ਮੰਗ ਸੀ ਸੋ ਉਹ ਤੋਂ ਇਲਾਵਾ ਅਸੀਂ ਅੱਜ 5 ਟਰੱਕ ਗੱਦਿਆਂ ਦੇ ਤੇ ਕੰਬਲਾਂ ਦੇ ਕੰਬਲ ਵੀ ਉਹ ਚਲਾਮੇ ਨਹੀਂਗੇ ਰਜਾਈ ਵਾਂਗੂ ਕਿਉਂਕਿ ਮੈਂ ਪਹਿਲਾਂ ਇਹਨਾਂ ਨੂੰ ਹਦਾਇਤ ਕੀਤੀ ਸੀ ਕਿ ਕੰਬਲ ਕਈ ਵਾਰੀ ਅਸੀਂ ਲੋ ਕੁਆਲਿਟੀ ਦੇ ਦੇ ਦਨੇ ਕੰਮ ਨਹੀਂ ਆਉਂਦੇ ਉਹ ਸਾਡੇ ਕੋਲ 50 ਤੇ ਨਾਲ ਮੱਲ ਤਿੰਨ ਟਰੱਕ ਇਹ ਗੱਦੇ ਤੇ ਕੰਬਲ ਤੇ ਦੋ ਟਰੱਕ ਰਸਤਾਂ ਦੇ ਉਹ ਅਸੀਂ ਹੁਣੇ ਭਾਈ ਗਰਦਾਸ ਹਾਲ ਤੋਂ ਉਹ ਭੇਜਣੇ ਆ ਜਿਨ੍ਹਾਂ ਦੀ ਉਥੋਂ ਰਵਾਨਗੀ ਕਰ ਦਿੱਤੀ ਜਾਊਗੀ ਸੋ ਉਹ ਤੋਂ ਇਲਾਵਾ ਸਭ ਤੋਂ ਮਾੜੀ ਇੱਕ ਦੁਰਘਟਨਾ ਜਿਹੜੀ ਪਿਛਲੇ ਦਿਨੀ ਜੰਮੂ ਕਸ਼ਮੀਰ ਚ ਹੋਈ ਪੰਜ ਸਤਗੁਰਾਂ ਦੇ ਪਵਿੱਤਰ ਸਰੂਪ ਉਹ jaan ਬੁੱਝ ਕੇ ਅਗਨ ਭੇਟ ਕਰ ਦਿੱਤੇ ਉਹਦੇ ਉੱਤੇ ਇਹ ਘਟਨਾ ਕਿਉਂਕਿ ਦੁਖਦਾਈ ਤਾਂ ਨਹੀਂ ਮੈਂ ਕਹਿ ਸਕਦਾ ਬਹੁਤ ਮਾੜੀ ਵੀ ਨਹੀਂ ਇਹ ਤਾਂ ਮੈਂ ਕਹਿੰਦਾ ਅਤ ਸਿਰੇ ਦੀ ਜਿਹੜੀ ਆ ਹੱਦ ਕਰ ਗਿਆ ਕਿ ਪੰਥ ਦੋਖੀ ਨੇ jaan ਬੁੱਝ ਕੇ ਇਹੋ ਜਿਹਾ ਕਾਰਜ ਕੀਤਾ ਇਸੇ ਕਰਕੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਲੰਬੇ ਸਮੇਂ ਤੋਂ ਇਹ ਮੰਗ ਕਰਦੀ ਆ ਰਹੀ ਕਿ ਸੈਂਟਰ ਦੀ ਸਰਕਾਰ বিএনএস ਜਿਹੜੀ ਨਵੀਂ ਬਣੀ ਆਪੀਸੀ ਦੇ ਜਗ੍ਹਾ ਤੇ ਉਹਦੇ ਵਿੱਚ 295 ਧਾਰਾ ਦੀਆਂ ਅਮੈਂਡਮੈਂਟਾਂ ਕਰਨ ਤਾਂ ਕਿ ਇਹੋ ਜਿਹਾ ਬੰਦਾ ਕੋਈ ਹਮਾਕਦਨਾ ਕਰ ਸਕੇ ਇਹ ਵੀ ਅੱਜ ਸਾਡਾ ਇੱਥੇ ਬੈਠ ਕੇ ਫੈਸਲਾ ਹੋਇਆ ਦੂਸਰਾ ਸਾਬ੍ਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ 350 ਸਾਲਾ ਸ਼ਹੀਦੀ ਗੁਰਪੁਰਬ ਉਹ ਮਹਾਨ ਨਗਰ ਕੀਰਤਨ ਜਿਹੜਾ ਹੁਣ ਗੁਜਰਾਤ 'ਚ ਆ ਤੇ ਉਹ ਥੋੜ੍ਹਾ ਦਿਨਾਂ ਬਾਅਦ ਦਿੱਲੀ ਐਂਟਰ ਹੋ ਜਾਊਗਾ ਹਰਿਆਣੇ ਤੋਂ ਹੁੰਦਾ ਫਿਰ ਪੰਜਾਬ ਆਊਗਾ ਤੇ ਉਹ ਸਾਡੇ ਜਿਹੜੇ ਦੁਹਰਾਇਆ ਗਿਆ ਅੱਜ ਲਗਾਤਾਰ ਸਮਾਗਮ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾਣਗੇ ਜਿਹੜੇ ਦੀਵਾਨ ਦਿਨ ਦੇ ਵੀ ਹੋਣਗੇ ਤੇ ਰਾਤ ਦੇ ਵੀ ਹੋਣਗੇ ਸੋ ਉਹ ਅਸੀਂ ਅੱਜ ਫੈਸਲਾ ਕੀਤਾ ਕਿ ਤਕੜੇ ਹੋ ਕੇ ਉਹ ਉਹ ਸਾਰੇ ਗੁਰੂ ਸਾਹਿਬ ਨੂੰ ਸਮਰਪਿਤ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਨੂੰ ਸਮਰਪਿਤ ਸਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਗੁਰਿਆਈ ਨੂੰ ਉਹ ਦਿਵਸ ਵੀ ਅਸੀਂ ਸਾਰਿਆਂ ਨੇ ਮਨਾਉਣਾ ਦੂਸਰਾ ਜਿਹੜਾ ਜੰਮੂ ਕਸ਼ਮੀਰ ਮਟਨ ਤੋਂ ਅਸੀਂ ਉਹਨਾਂ ਦੇ ਨਾਲ ਇੰਟਾਚਿਆਂ ਤੇ ਕਿਉਂਕਿ ਉੱਥੇ ਟ੍ਰੈਫਿਕ ਦੀ ਤੇ ਸਿਕਿਉਰਿਟੀ ਦੀ ਵੀ ਬੜੀ ਵੱਡੀ ਸਮੱਸਿਆ ਆ ਆਉਂਦੇ ਦਿਨਾਂ ਦੇ ਵਿੱਚ ਅਸੀਂ ਲੈਫਟੀਨੈਂਟ ਗਵਰਨਰ ਤੇ ਮੁੱਖ ਮੰਤਰੀ ਸਾਹਿਬ ਨੂੰ ਮੇਟ ਜਾ ਰਹੇ ਹਾਂ ਉਹਦੇ ਨਾਲ ਅਸੀਂ ਛੇਤੀ ਉਥੋਂ ਜਿਹੜਾ ਆ ਇਹ ਨਗਰ ਕੀਰਤਨ ਦਾ ਪ੍ਰੋਗਰਾਮ ਅਲਿਕਾਂਗੇ ਉਹ ਨਗਰ ਕੀਰਤਨ ਪੰਜਾਬ ਦੇ ਵਿੱਚੋਂ ਐਂਟਰ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾਊਗਾ ਉਹ ਅਸੀਂ ਛੋਟ ਟਾਈਮ ਦੇ ਵਿੱਚ ਜਿਹੜਾ ਆ ਉਹ ਸਾਰਾ ਅਸੀਂ ਫੈਸਲਾ ਅੱਜ ਕਰ ਲਿਆ ਇੱਕ ਪਿਛਲੇ ਦਿਨੀ ਅਸੀਂ ਤਾਲਮੇਲ ਸੈਂਟਰ ਸਥਾਪਿਤ ਕੀਤਾ ਸੀ ਬਰਮਿੰਘਮ ਵਿਖੇ ਉਹਦੇ ਵਿੱਚ ਅਸੀਂ ਉਹ ਸੈਂਟਰ ਦੇ ਵਿੱਚ ਜਿਹੜਾ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਤੇ ਉੱਥੋਂ ਦੇ ਲੋਕਾਂ ਦਾ ਉਹ ਜੇ ਕਈ ਵਾਰੀ ਕੁਝ ਬੰਦਿਆਂ ਨੂੰ ਸਮੱਸਿਆਵਾਂ ਆ ਇੱਥੇ ਆ ਕੇ ਹੁੰਦੀਆਂ ਉਹ ਉੱਥੇ ਹੀ ਹੱਲ ਦਿਆ ਕਰ ਦਿਆ ਕਰਨਗੇ ਸੋ ਉਹ ਵੀ ਜਿਹੜਾ ਅੱਜ ਕਿਉਂਕਿ ਖੋਲ ਕੇ ਆਏ ਸੀਗੇ ਪਿਛਲੀ ਮੀਟਿੰਗ 'ਚ ਪਾਸ ਹੋਇਆ ਸੀ ਉਹਦੀ ਵੀ ਅੱਜ ਪੁਸ਼ਟੀ ਕੀਤੀ ਗਈ ਆ ਇੱਕ ਗੁਰਨਾਨ ਖਾਲਸਾ ਕਾਲਜ ਮਟੂnga ਬੰਬਈ ਵਿਖੇ ਜਿਹੜਾ ਬੜੀ ਸਫਲਤਾਪੂਰਵਕ ਕਾਲਜ ਚੱਲ ਰਿਹਾ ਉਹਨੂੰ ਯੂਨੀਵਰਸਿਟੀ ਬਣਾਉਣ ਲਈ ਵੀ ਅੱਜ ਮਤਾ ਪਾਸ ਕੀਤਾ ਗਿਆ ਕਿ ਉਹ ਜਿਹੜਾ ਕਾਲਜ ਆ ਉਹਦਾ ਸਾਰਾ ਇਨਫਰਾਸਟ੍ਰਕਚਰ ਤਿਆਰ ਕਰਕੇ ਉਹਦਾ ਜਿਹੜਾ ਯੂਨੀਵਰਸਿਟੀ ਤੌਰ ਦੇ ਉੱਤੇ ਸਥਾਪਿਤ ਕੀਤਾ ਜਾਊਗਾ ਦੂਸਰਾ ਸਾਡੇ ਸਰਦਾਰ ਮਨਜੀਤ ਸਿੰਘ ਜੀ ਕੇ ਜਿਹੜੇ ਸਾਬਕਾ ਪ੍ਰਧਾਨ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹਨਾਂ ਨੇ ਇੱਕ ਅਚੇਚਾ ਪ੍ਰੋਗਰਾਮ ਉਹ ਸਾਈਕਲ ਯਾਤਰਾ ਇਹ ਦਿੱਲੀ ਤੋਂ ਤੋਰਨਗੇ 15 ਨਵੰਬਰ ਨੂੰ ਤੇ 20 ਨਵੰਬਰ ਨੂੰ ਇਹ ਇੱਥੇ ਆ ਕੇ ਸ੍ਰੀ ਅਮਰਸਰ ਸਮਾਪਤ ਹੋਊਗੀ ਉਹਦੀ ਉਹ 5 ਦਿਨ ਲਗਾਤਾਰ ਸੀਸ ਦੀਆ ਪਰ ਸਿਰਨਾ ਦੀਆ ਇਸ ਟਾਈਟਲ ਹੇਠ ਜਿਹੜੀ ਆ ਉਹ ਯਾਤਰਾ 15 ਨਵੰਬਰ ਤੋਂ ਆਰੰਭ ਕਰਕੇ 20 ਆਰੰਭ ਤੱਕ ਪਹੁੰਚਣਗੇ ਦੂਸਰਾ ਕਿਉਂਕਿ 15 ਤਰੀਕ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਸੁਪਰੀਮ ਕੋਰਟ ਚ ਫਿਕਸ ਕੀਤੀ ਗਈ ਆ ਪਰ ਮੈਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਆ ਕਿ ਉਹਨਾਂ ਲਿਸਟ ਨਹੀਂ ਹੋਈ 15 ਤਰੀਕ ਲਈ ਹੁਣ ਸੁਣਵਾਈ ਉਹਦੀ ਸ਼ਾਇਦ ਗਾਂਹ ਹੋ ਜਾਏ ਤੇ ਮੈਂ ਤੇ ਮੇਰੇ ਨਾਲ ਮੇਰੇ ਸਾਥੀ ਅਸੀਂ ਕੱਲ ਨੂੰ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਦੀ ਮੁਲਾਕਾਤ ਵੀ ਕਰਨ ਜਾ ਰਹੇ ਹਾਂ ਅਸੀਂ ਈਮੇਲ ਕੀਤੀ ਸੀ ਉਹਦੀ ਸਾਨੂੰ ਪਰਮਿਸ਼ਨ ਦੇ ਦਿੱਤੀ ਗਈ ਆ ਤੇ ਉਹ ਕੱਲ ਨੂੰ ਅਸੀਂ ਬੈਠ ਕੇ ਉਹਨਾਂ ਦੇ ਨਾਲ ਮੀਟਿੰਗ ਕਰਕੇ ਆਵਾਂਗੇ ਇੱਕ ਕਿਉਂਕਿ ਹਰ ਇੱਕ EMPLOYEES ਦੀ ਚਾਹਨਾ ਹੁੰਦੀ ਆ ਕਿ ਮੈਨੂੰ ਕੋਈ ਨਾ ਕੋਈ ਸਮੇਂ ਅਨਸਾਰ ਕੁੰਮਗਿਹਾਈ ਪਤਾ ਦਿੱਤਾ ਜਾਵੇ ਸੋ 3% ਮਗਿਹਾਈ ਪਤਾ ਵੀ ਸ਼ੋਮਣੀ ਕਮੇਟੀ ਦੇ ਸਮੂਹ ਮੁਲਾਜ਼ਮਾਂ ਨੂੰ ਅੱਜ ਜਿਹੜਾ ਉਹ ਫੈਸਲਾ ਹੋਇਆ ਸੋ ਇੱਕ ਜਿਹੜਾ ਸਭ ਤੋਂ ਵੱਡਾ ਨਵਾਂ ਇੱਕ ਸਾਡੇ ਲਈ ਚੰਚੜਿਆ ਸਾਰਿਆਂ ਲਈ ਆ ਉਹ ਹੈਗਾ AI ਇੱਕ ਨਵਾਂ ਸਿਸਟਮ ਚਾਲੂ ਹੋਇਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਦੇ ਆ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਵੇਂ ਪੁੱਠੀਆਂ ਸਿੱਧੀਆਂ ਤਸਵੀਰਾਂ ਪਾਉਦਾ ਤੇ ਮੈਂ ਸਿੱਖਾਂ ਦੇ ਵੀ ਜਾਨਣਾ ਭਈ ਸਿੱਖੇ ਸਿੱਖ ਨੂੰ ਕਹਾਵ ਕਰੀ ਜਾਂਦੇ ਆ ਦੇਖੋ ਚਾਹੀਦਾ ਤਾਂ ਇਹ ਆ ਬੇ ਜੇ ਕੋਈ ਹਰਮੰਦਰ ਸਾਹਿਬ ਦੀ ਪਾਉਂਦਾ ਤੇ ਸਿੱਖ ਨੂੰ ਸਿੱਖ ਭੇਜੂਗਾ ਉਹਦਾ ਤਾਂ ਛਿੰਨਾ ਪਾੜ ਜਾਣਾ ਚਾਹੀਦਾ ਬੇ ਕੌਣ ਕਰ ਰਿਹਾ ਤੇ ਮੈਂ ਪੁੱਛਿਆ ਕਾਰਨ ਕੀ ਆ ਕਹਿੰਦੇ ਜੀ ਪੈਸੇ ਬਹੁਤ ਬਣਦੇ ਲੋਕ ਲਾਇਕ ਬੜਾ ਕਰਦੇ ਕਿ ਇਹ ਸਾਡਾ ਸਿੱਖੀ ਸਿਧਾਂਤ ਸੀ ਮੈਂ ਖਾਸ ਕਰਕੇ ਸਿੱਖ ਚੈਨਲ ਨੂੰ ਉਹਨੂੰ ਬੇਨਤੀ ਕਰਨੀ ਚਾਹਨਾ ਆ ਆ ਅਸੀਂ ਅੱਜ 6-7 ਮੱਗਾਂ ਰੱਖੀਆਂ ਕਿ ਜੇ ਇਦਾਂ ਦੀ ਕੋਈ ਘਨਾਉਣੀ ਹਰਕਤ ਕਰਦਾ ਉਹਨੂੰ ਜਿਹੜਾ ਕੋਈ ਫਾਰਵਰਡ ਵੀ ਕਰੇ ਤੇ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ 295 ਜੀ ਦਾ ਤਾਂ ਕਿ ਉਹਨੂੰ ਪਤਾ ਲੱਗੇ ਪਈ ਇਹ ਕਿਵੇਂ ਕਿਸ ਭਾ ਪੈਂਦੀ ਆ ਸੋ ਉਹਦੇ ਲਈ 3-4 ਅਸੀਂ ਅੱਜ ਕੋਸ਼ਿਸ਼ ਤਾਂ ਸਰਕਾਰ ਪੱਕੀ ਆ ਸਰਕਾਰ ਕਰੂਗੀ ਕਰਦੀ ਕਿ ਨਹੀਂ ਕਰਦੀ ਇਹ ਸਰਕਾਰ ਦੀ ਮਰਜ਼ੀ ਆ ਜਾ ਇਹਨੂੰ ਠੰਡੇ ਬਾਗ ਤੇ ਜੇ ਸਿੱਟਣਾ ਆ ਪਰ ਅਸੀਂ ਆਪਣੇ ਤੌਰ ਦੇ ਉੱਤੇ ਪਿੱਛੇ ਮੀਟਿੰਗ ਕੀਤੀ ਸੀ ਯੂਨੀਵਰਸਟੀਆਂ ਦੇ ਬਾਗ ਕੈਂਸਲਰ ਬਾਖਬਾ ਕਾਲਜਾਂ ਦੇ ਸਾਡੇ ਸਤਿਕਾਰਯੋਗ ਜਿਹੜੇ ਉਹ ਪ੍ਰੋਫੈਸਰ ਸਹਿਬਾਨ ਪ੍ਰਿੰਸੀਪਲ ਸਹਿਬਾਨ ਜਿਹੜੇ ਉਹ ਕਾਰਜ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਉਹ ਸਾਰਿਆਂ ਨੂੰ ਇੱਥੇ ਸੱਦੇ ਆ ਇਹ ਮੈਂ ਤੁਹਾਡੇ ਰੂਬਰੂ ਤਾਂ ਕਰ ਰਿਹਾ ਕਿਉਂਕਿ ਸਾਡਾ ਮਤਾ ਜਿਹੜਾ ਇਹ ਸਾਰਿਆਂ ਪੱਖਾਂ ਤੇ ਵੀ ਕਿੱਥੇ ਕਿੱਥੇ ਕੀ ਕੀ ਹੋਣਾ ਤੇ ਕੀ ਕੀ ਕਰਨਾ ਚਾਹੁੰਨੀ ਕਮੇਟੀ ਨੇ ਇਹ 1 ਮਿੰਟ ਦੇ ਵਿੱਚ ਤੁਹਾਨੂੰ ਮੈਂ ਸਾਰਾ ਪੜ੍ਹ ਦਿੰਨਾ ਗੁਰਬਾਣੀ ਸਿੱਖ ਅਤੇ ਆਸਤੇ ਧਾਰਮਿਕ ਚਿੰਨਾ ਅਤੇ ਸਿੱਖਾਂ ਦੇ ਪਾਵਨ ਗੁਰੂ ਹਸਤਾਨਾਂ ਦੀ ਮੂਲ ਭਾਵਨਾ ਨਾਲ AI ਤਕਨੀਕੀ ਦੁਆਰਾ ਛੇੜਛਾੜ ਕਰਕੇ ਤਸਵੀਰਾਂ ਆਡੀਓ ਵੀਡੀਓ ਬਣਾਉਣ ਦੀ ਹਰਕਤਾਂ ਬੇਆਦਬੀ ਦੇ ਬਰਾਬਰ ਹਨ ਕਿਉਂਕਿ ਜਿਹੜਾ ਪਾਉਂਦਾ ਆ ਇਹ ਜਿਹੜਾ ਆ ਇਹਦੇ ਉੱਤੇ ਧਾਰਮਿਕ ਭਾਵਨਾਵਾਂ ਪੜਕਾਉਣ ਦਾ ਜਿਹੜਾ ਆ ਪਰਚਾ ਦਰਜ ਹੋਣਾ ਚਾਹੀਦਾ ਅੰਤਰ ਕਮੇਟੀ ਫੈਸਲਾ ਕਰਦੀ ਹੈ ਕਿ AI ਰਾਹੀਂ ਕਿਸੇ ਵੀ ਮਾਮਲੇ ਵਿੱਚ ਵੀਡੀਓ ਆਦੀ ਬਣਾਉਣ ਵਾਲੇ ਅਤੇ ਇਸ ਨੂੰ ਅੱਗੇ ਸਾਂਝਾ ਕਰਨ ਵਾਲੇ ਨੂੰ ਕਿਸੇ ਵੀ ਤਰ੍ਹਾਂ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਵਿਰੁੱਧ ਕਰੜੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਮੁਆਫੀ ਹਰਗिज ਨਹੀਂ ਦਿੱਤੀ ਜਾਵੇਗੀ। ਇਸ ਕਾਰ ਦੇ ਲਈ AI ਇੰਟਰਨੈਟ ਖੇਤਰ ਵਿੱਚ ਤਜਰਬਾ ਰੱਖਣ ਵਾਲੇ ਕਾਨੂੰਨੀ ਮਹਾਰਾਂ ਦੀਆਂ ਸਲਾਹਾਂ ਵੀ ਲਈਆਂ ਜਾਣਗੀਆਂ। ਭਾਵੇਂ ਸਾਡੇ ਆਪਣਾ ਲੀਗਲ ਵਿਭਾਗ ਹੈਗਾ ਪਰ ਫਿਰ ਵੀ ਅਸੀਂ ਜਿਹੜੇ ਪ੍ਰੋਫੈਸ਼ਨਲ ਇਸ ਡੀਲਿੰਗ ਕਰਦੇ ਫਾਈਬਰ ਬ੍ਰਾਂਚ ਨੂੰ ਇਹਦੇ ਨਾਲ ਅਸੀਂ ਬੈਠ ਕੇ ਇੱਕ ਮੀਟਿੰਗ ਵੀ ਕੀਤੀ ਆ ਤੇ ਇੱਕ ਬਿੰਗ ਜਿਹੜਾ ਆ ਉਹਨੂੰ ਹੋਰ ਮਜ਼ਬੂਤ ਕਰਾਂਗੇ ਏਆਈਆ ਨਾਲ ਸਿੱਖ ਵਿਰੋਧੀ ਹਰਕਤਾਂ ਰੋਕਣ ਲਈ ਡਿਜੀਟਲ ਟਾਸਕ ਫੋਰਸ ਬਣਾਈ ਜਾਵੇਗੀ ਜਿਸ ਵਿੱਚ ਸ਼ੋਮਣੀ ਕਮੇਟੀ ਦਾ ਇੰਟਰਨੈਟ ਵਿਭਾਗ ਆਈਟੀ ਬਿੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਸਬ ਜੁਨੀਵਰਸਿਟੀ ਫਤਿਹਗੜ੍ਹ ਸਾਹਿਬ ਖਾਲਸਾ ਕਾਲਜ ਪਟਿਆਲਾ ਗੁਰੂ ਨਾਨਕ ਦੇਵ ਜਨਰੀਨ ਕਾਲਜ ਲੁਧਿਆਣਾ ਤੇ ਬਾਬਾ ਬੰਦਾ ਸਿੰਘ ਬਹਾਦਰ ਜਨਰੀਨ ਕਾਲਜ ਸ਼੍ਰੀ ਫਤੇਗੜ ਸਾਹਿਬ ਸੰਘਟਨ ਸੰਕਟਕਠ ਰੂਪ ਵਿੱਚ ਕੰਮ ਕਰਨਗੇ ਕਿਉਂਕਿ ਇਹ ਤੇ ਉਹ ਕੰਮ ਕਰਨ ਵੀ ਡਏ ਆ ਤੇ ਇਹ ਵੀ ਅੱਜ ਕਮਤਾ ਪਾਸ ਹੋਇਆ ਸਰਕਾਰਾਂ ਧਰਮ ਵਿਰੋਧ ਏਆਈ ਸਮਗਰੀ ਨੂੰ ਧਰਮ ਤੇ ਦੇਸ਼ ਵਿਰੋਧੀ ਮੰਨ ਕੇ ਸਜ਼ਾ ਜੋਗ ਬਣਾਉਣ ਕਿਉਂਕਿ ਇਹ ਏਆਈ ਐਸਾ ਆ ਕਿਉਂਕਿ ਉਹ ਤੇ ਜੋ ਫੀਡ ਹੁੰਦਾ ਉਹ ਐਜੀਟੇਜ ਚਲਾਈ ਜਾਂਦਾ ਇਸ ਕਰਕੇ ਅਸੀਂ ਗੰਭੀਰਤਾ ਨਾਲ ਇੱਥੇ ਸਾਰਿਆਂ ਨੇ ਬਰਕਾ ਕੀਤਾ ਗਾਲ ਤਾਂ ਅੰਸਰਾਂ ਵੱਲੋਂ ਏਆਈ ਦੀ ਦਰਬਾਰ ਤੋਂ ਨਾਲ ਸਿੱਖ ਭਾਵਨਾ ਨੂੰ ਮਾਰੀ ਜਾ ਰਹੀ ਛੱਟ ਦੇ ਮੋdern ਅਜਰ Google, Meta, ChatGPT, Grok, Microsoft ਆਦ ਪ੍ਰਮੁੱਖ ਕੰਪਨੀਆਂ ਨਾਲ ਵਿਭਾਗੀ ਲਿਖਾ ਪੜੀ ਕਰਕੇ ਸਮੱਸਿਆ ਤੋਂ ਜਾਣੂ ਕਰਵਾਇਆ ਜਾਵੇਗਾ ਅਤੇ ਸਿੱਖ ਧਰਮ ਨਾਲ ਸੰਬੰਧਤ ਮਾਮਲਿਆਂ ਬੁੱਧ ਫਿਲਟਰ ਸ਼ਾਮਲ ਕਰਨ ਲਈ ਕਿਹਾ ਜਾਵੇਗਾ। ਸ਼੍ਰੋਮਣੀ ਕਮੇਟੀ ਪਾਵਨ ਪਾਵਨ ਗਰਵਾਣੀ ਦੇ ਸਿਧਾਂਤਾਂ ਸਿੱਖ ਇਤਿਹਾਸ, ਸਿੱਖ ਅਸਥਾਨਾਂ ਤੇ ਮਰਿਆਦਾ ਆਦ ਬਾਰੇ ਡਿਜੀਟਲ ਡਾਟਾ ਬੈਂਕ ਤਿਆਰ ਕਰੇਗੀ ਤਾਂ ਜੋ ਇੰਟਰਨੈਟ ਤੇ ਖੋਜ ਇੰਜਣ ਵਿੱਚ ਪ੍ਰਮਾਣਿਕ ਸਰਕਾਰੀ ਜਾਣਕਾਰੀ ਪ੍ਰਮਾਣਿਕ ਜਾਣਕਾਰੀ ਸਾਹਮਣੇ ਆ ਸਕੇ ਸੰਗਤਾਂ ਨੂੰ ਅਪੀਲ ਹੈ ਕਿ ਸੋਸ਼ਲ ਮੀਡੀਆ ਖਾਤੇ ਤੇ ਸਿੱਖ ਵਿਰੋਧੀ ਸਮੱਗਰੀ ਨੂੰ ਸ਼ੇਅਰ ਨਾ ਕੀਤਾ ਜਾਵੇ ਭਾਵੇਂ ਇਸ ਦਾ ਮਕਸਦ ਸਿੱਖ ਵਿਰੋਧੀ ਸਮੱਗਰੀ ਨੂੰ ਬੇਰਕਾਬ ਕਰਨਾ ਹੀ ਕਿਉਂ ਨਾ ਹੋਵੇ ਜੇਕਰ ਕੋਈ ਅਜਿਹੀ ਸਮੱਗਰੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਰਿਪੋਰਟ ਕੀਤਾ ਜਾਵੇ ਜਾਂ ਅਧਾਰਲੇ ਕਾਰਵਾਈ ਕੀਤੀ ਜਾਵੇ ਤੇ ਪਿਛਲੇ ਦਿਨੀ ਮੇਰੇ ਨਾਲ ਕੈਨੇਡਾ ਅਮਰੀਕਾ ਤੇ ਇੰਗਲੈਂਡ ਤੋਂ ਵੀ ਕੁਝ ਵੀਰ ਉਦਣ ਸਾਡੇ ਨਾਲ ਵੀਡੀਓ ਕਾਨਫਰੰਸ ਦੇ ਵਿੱਚ ਜੁੜੇ ਸੀਗੇ ਜਿਹੜੇ ਬਹੁਤ ਆਪਣਾ ਕਾਰਜ ਕਰ ਵੀ ਚੁੱਕੇ ਆ ਕਾਰਜ ਕਹਿਣ ਤੋਂ ਭਾਵ ਕਿ ਕਿਉਂਕਿ ਗਰਬਾਣੀ ਉਹਦੇ ਵਿੱਚ ਵੀ ਬਹੁਤ ਅਨਾਰਥ ਕੀਤਾ ਆ ਤੇ ਉਹਨਾਂ ਨੇ ਫੇਰ ਕਿਹਾ ਸੀ ਕਿ ਅਸੀਂ ਜਿਹੜੇ ਵੱਡੀਆਂ ਫਾਰਮਾ ਗੂਗਲ ਆਦਿਆ ਇਹਨਾਂ ਦੇ ਵਿੱਚ ਜਿਹੜੇ ਪੰਜਾਬੀ ਕਿਉਂਕਿ ਬਹੁਤ ਉਚਹਾਰ ਹੋਇਓ ਆ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜਿਹੜਾ ਧਰਮ ਦਾ ਕਾਰਜ ਆ ਇਹ ਛੋਟਾ ਦਾਦੇ ਨਾਲ ਕੀਤਾ ਜਾਵੇ। ਸੋ ਮੈਂ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਕਰਦਾ। ਗੁਰੂ ਸਾਹਿਬ ਕਿਰਪਾ ਕਰਨ ਆਪਾਂ ਆ ਜਿਹੜਾ ਵਿਢਿਆ ਪ੍ਰੋਗਰਾਮ ਸਾਡਾ ਦਾ ਜਿਨ੍ਹਾਂ ਨੇ ਕਣਕ ਦੇ ਬੀਜ ਗਾਹਾਂ ਵੇਚਣੇ ਆ ਜਾਂ ਡੀਜ਼ਲ ਜਾਂ ਉਹ ਤੋਂ ਇਲਾਵਾ ਗੁਰਦਾਰਾ ਸਹਿਬਾਨਾਂ ਨੂੰ ਨੁਕਸਾਨ ਹੋਇਆ ਉਹ ਸਾਰੇ ਸਾਡੇ ਪੰਜ ਸੈਂਟਰਾਂ ਦੇ ਵਿੱਚ ਉਹ ਆ ਕੇ ਤੁਰੰਤ ਆਪਣਾ ਸੰਪਰਕ ਕਰਨ ਤਾਂ ਕਿ ਸਮੇਂ ਸਿਰ ਜਿਹੜੀ ਰਾਹਤ ਸਮਗਦੀ ਉਹ ਦਿੱਤੀ ਜਾ ਸਕੇ ਬਹੁਤ ਬਹੁਤ ਧੰਨਵਾਦ ਜੀ ਅੱਜ ਬਹੁਤ ਵਧੀਆ ਇੱਕ ਫੈਸਲਾ ਕੀਤਾ ਹੈ ਮਹਾਰਾਜਮਾ ਨੇ 70% ਜੀ ਨਿਕਲਿਆ ਪਰ ਜਿਹੜੇ ਆਰਡੀ ਰਾਜੂ ਨੇ ਉਹਨਾਂ ਵਾਸਤੇ ਕੀ ਕੀਤਾ ਵਿੱਚੇ ਆ ਜਾਂਦੇ ਸਾਰੇ ਸਾਰੇ ਵਿੱਚੇ ਆ ਜਾਂਦੇ ਆ ਇਹ ਕਿ ਸੱਚਕਾਰ ਤੇ ਮਤਸਿਆ ਤੇ ਜਿਹੜੀ ਵੀ ਚਮਕਣ ਵਾਲੀ ਚੀਜ਼ ਚੜਦੀ ਆ ਉਹਨੂੰ ਸੋਨੇ ਦੀ ਕਹਿ ਕੇ ਪ੍ਰਚਾਰ ਦਿੱਤਾ ਜਾਂਦਾ ਕਦੀ 20 ਕਰੋੜ ਦੇ ਗੰਬਲੇ ਹੋ ਗਏ ਕਦੀ ਸੋਨੇ ਦੇ ਹਾਰਮੋਨੀਅਮ ਹੋ ਗਏ ਕਦੀ ਸੋਨੇ ਦੀ ਬੇੜੀ ਹੋ ਗਈ ਇਹ ਜਿਹੜਾ ਪ੍ਰਚਾਰ ਦਾ ਇਹਨੂੰ ਕਿਉਂ ਨਹੀਂ ਰੋਕਦੇ ਆਪਾਂ ਘਰ ਬੈਠੇ ਤਾਂ ਤਾਂ ਪ੍ਰਚਾਰ ਸੰਗਤ ਵਿੱਚ ਚੱਲਦਾ ਕੱਲ ਨੂੰ ਸੰਗਤ ਲਈ 20 ਕਰੋੜ ਦੇ ਗੰਬਲੇ ਮੰਗੇਗੀ ਸੋ ਸੋਨੇ ਦੀ ਬੇੜੀ ਮੰਗੇਗੀ ਹਾਰਮੋਨੀਅਮ ਸੋਨੇ ਦਾ ਮੰਗੇ ਕਿੱਥੋਂ ਇਹ ਇਹ ਮੈਂ ਆਲਰੇਡੀ ਇੱਕ ਲਾਤੀ ਆਪਣੀ ਟੀਮ ਇਹ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਇਹ ਗੱਲ ਖੜੀ ਹੋਈ ਆ ਉਹ ਜੇ ਖੇਤੀ ਮਰ ਕੋਲ ਪੋਟ ਆ ਜਾਊਗੀ ਫਿਰ ਉਹ ਤੇ ਅਗਲਾ ਤੁਹਾਡੇ ਨਾਲ ਮੈਂ ਸਾਂਝਾ ਕਰ ਲਵਾਂਗਾ ਪ੍ਰਧਾਨ ਜੀ ਜੇਕਰ ਉਹ ਤੇ ਧੀ ਵਜਿਆ ਕਾਰਵਾਈ ਕਰ ਰਹੇ ਹੋ ਇਸੇ ਤਰ੍ਹਾਂ ਨਾ ਪਿਛਲੇ ਦਿਨ ਇੱਕ ਵੀਡੀਓ ਵਾਇਰਲ ਹੋਉਂਦੀ ਹੈ ਕਿ ਪਾਰਕਿੰਗ ਦੇ ਵਿੱਚ ਪਰ ਉਹਦੇ ਨਾਲ ਦਰਬਾਰ ਸਾਹਿਬ ਨੂੰ ਜੋੜਿਆਗਾ ਕੋਈ ਵੀ ਘਟਨਾ ਅਲੱਗ ਵਾਲੇ ਹੋਉਂਦੀ ਤਾਂ ਦਰਬਾਰ ਸਾਹਿਬ ਦਾ ਨਾਂ ਲੈ ਉਹਦੇ ਬਾਰੇ ਕੋਈ ਕਰੋਗੇ ਮੈਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਹ ਸਿੱਖਾਂ ਦਾ ਕੇਂਦਰੀ ਧੁਰਾ ਆ ਇਹ ਸਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੇ ਪਰਪਕਾਰ ਕੀਤਾ ਸਮੁੱਚੀ ਲਕਾਈ ਦੇ ਉੱਤੇ ਤੇ ਇਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਹਰ ਇੱਕ ਕਾਰਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਨਾਲ ਜੋੜਿਆ ਕਰੋ ਕਿਉਂਕਿ ਬਹੁਤ ਥਾਂ ਤੇ ਹੁਣ ਜੰਮੂ ਕਸ਼ਮੀਰ ਵਿਖੇ ਪੰਜ ਸਰੂਪ ਪੰਥ ਦੋਖੀ ਨੇ ਪੈਟਰੋਲ ਪਾ ਕੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਇਹ ਵੀ ਹਰ ਇੱਕ ਚੀਜ਼ ਨੂੰ ਜਿਹੜੇ ਇੱਧਰਲੇ ਪਾਸੇ ਜੋੜਦੇ ਆਂ ਤੇ ਲੋਕਾਂ ਦੀਆਂ ਜਿਹੜੀਆਂ ਜਜ਼ਵਾਤ ਤੇ ਤਰਜਮਾਨ ਭਾਵਨਾਮਾ ਉਹ ਪੜਕਦੀਆਂ ਆ ਇਹੋ ਜਿਹਾ ਕਾਰਜ ਨਹੀਂ ਕਰਨੇ ਚਾਹੀਦੇ ਉਦਾਂ ਕਿ ਜ਼ਰੂਰਤੀ ਤੇਰੇ ਵੀ ਸਾਹਮਣੇ ਆਏਗੇ ਐਸੋਈ ਜਰਨਲਿਸਟਾਂ ਦੇ ਵਿੱਚ ਉਹਨਾਂ ਹੀ ਕਹਿੰਦੇ ਆ ਆਰਟੀਸਟ ਉਹਨਾਂ ਨੇ ਬਣਾਇਆ ਕੁਝ ਮੈਂਬਰ ਆਪਣੀ ਉਧਰ ਜਾ ਚੁੱਕੇ ਨੇ ਕਿੰਨੇ ਕਿ ਜ਼ਰੂਰਤੀ ਮਾਦੇ ਜਿਹਨਾਂ ਦੇ ਦੇਖੋ 10 ਤਰੀਕ ਦੀ ਹੁਣ ਮੀਟਿੰਗ ਰੱਖ ਦਿੱਤੀ ਆ ਤੇ ਉੱਥੇ ਹੁਣ ਸਾਰਾ ਦੁੱਧ ਦਾ ਦੁੱਧ ਦਾ ਪਾਣੀ ਦਾ ਪਾਣੀ ਹੋ ਜਾਊਗਾ ਕਿ ਆਸਰਾਈਆਂ ਪਹਿਲਾਂ ਲਾਈ ਜਾਈਏ ਕਰੀ ਜਾਈਏ ਮੇਰਾ ਗੱਲ ਠੀਕ ਨਹੀਂ ਹੋਣਗੀ ਉਹ ਕਹਿੰਦੇ ਉਹਨਾਂ ਦੇ بڑے ਦਾਵੇ ਰਹੇ ਨੇ ਤੇ 17 18 ਵੋਟਾਂ ਚਲੋ ਦੇਖੋ ਜਿੰਨਾ ਜਿੰਨਾ ਚ ਰਜਾਟ ਨੇ ਕਿਸੇ ਚੀਜ਼ ਦਾ ਆਉਂਦਾ ਉਹ ਤੋਂ ਦਾਵੇ ਕਰਦੇ ਹੁੰਦੇ ਸਾਰੇ ਸਰਦਾਰ ਜੀ ਇੱਕ ਤਰਨਤਨ ਦੀ ਜਿਵਨੀ ਚੋਂ ਦੇ ਵਿੱਚ ਅਹਲਾ ਕਿ ਸਵਾਲ ਪੋਲਿਟਿਕਲ ਹੈ ਰਾਜਾ ਬੜਿੰਗ ਵੱਲੋਂ ਇੱਕ ਕਿਆ ਇਹ ਮੈਂ ਇਹ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ ਇਹ ਤੁਸੀਂ ਰਾਜਾ ਬੜਿੰਗ ਦਾ ਸਵਾਲ ਹੁਣ ਉਹਨਾਂ ਨੂੰ ਕਰਿਓ ਮੈਨੂੰ ਨਾ ਕਰੋ ਸਰਦਾਰ ਜੀ ਜਲਦੀ ਵਾਰਦੀਆਂ ਬੜੀਆਂ ਗੱਲਾਂ ਚੱਲਦੀਆਂ ਨੇ ਕਈ ਕਈ ਵਰੀ ਜਾਤੀਵਾਦ ਨੂੰ ਲੈ ਕੇ ਜਿਹੜਾ ਚੱਲਿਆ ਜਾਂਦਾ ਅਫਸਰ ਛਾਹੀ ਤੇ ਉੱਤੇ ਵੀ ਜਾਤੀਵਾਦ ਹੈ ਵੀ ਹੁਣ ਸ਼ੁਰੂ ਹੋ ਗਿਆ ਦੇਖੋ ਗ ਮੁੰਡਲਾ ਸਦਾ ਹਾਤ ਜਾਤ ਬਾਤ ਨੂੰ ਖਤਮ ਕਰ ਲਈ ਕੀਤਾ ਸੀ ਉੱਚ नीच ਗਰੀਬ ਅਮੀਰ ਦਾ ਪਾੜਾ ਮਟਾਇਆ ਸੀ ਤੇ ਮੈਂ ਸਮਝਦਾ ਆਂ ਭਈ ਇਹਨੂੰ ਸਮਾਜ ਦੇ ਵਿੱਚ ਪ੍ਰਮੋਟ ਨਹੀਂ ਕੀਤਾ ਜਾਣਾ ਚਾਹੀਦਾ ਇਹ ਠੀਕ ਆ ਭਈ ਜਿਹੜਾ ਕੋਈ ਕਿਸੇ ਨਾਲ ਜਾਤ ਹੀ ਹੁੰਦੀ ਆ ਉਹ ਕਾਨੂੰਨੀ ਢੰਗ ਨਾਲ ਆਪਣੀ ਹਿਸਾਬ ਲਵੇ ਪਰ ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਤਾਂ ਹਮੇਸ਼ਾ ਹੀ ਜਾਤ ਬਾਤ ਦਾ ਖੰਡਨ ਕੀਤਾ ਸਰ ਜੀ ਛੋਟੇ ਸਾਹਿਬ ਜੀ ਆਦਾਂ ਦਾ ਚਿੱਠੀ ਦਿਹਾਣਾ ਤੇ ਜੀ ਗੁਰੂ ਬੋਲ ਉਹ ਸਿੰਘ ਸਾਹਿਬ ਸਿੰਘ ਸਾਹਿਬ ਉਹਦੇ ਲਈ ਕਰਨਗੇ ਫੈਸਲੇ ਚਲ ਬਹੁਤ ਧੰਨਵਾਦ ਜੀ